ਆਸਾ। ਸੁਤੁ ਅਪਰਾਧ ਕਰਤ ਹੈ ਜੇਤੇ ॥ ਜਨਨੀ ਚੀਤਿ ਨ ਰਾਖਸਿ ਤੇਤੇ। ਰਾਮਈਆ ਹਉ ਬਾਰਿਕ ਤੇਰਾ ॥ ਕਾਹੇ ਨ ਖੰਡਸਿ ਅਵਗਨ ਮੇਰਾ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਿਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੰਗ 478, ਭਗਤਾਂ ਕੀ ਬਾਣੀ ਦੇ ਅੰਤਰਗਤ ਆਸਾ ਰਾਗ ਦੇ ਵਿੱਚ ਸ੍ਰੀ ਕਬੀਰ ਜੀਓ ਕਾ 12ਵਾਂ ਬਚਨ। ਇਸ ਬਚਨ ਦੇ ਵਿੱਚ ਕਬੀਰ ਪਾਤਸ਼ਾਹ ਕਿਸੇ ਪੁੱਤਰ ਦੇ ਗੁਨਾਹਾਂ ਔਰ ਮਾਂ ਦੀ ਦਿਆਨਤਦਾਰੀ ਦੀ ਗੱਲ ਕਰਦਿਆਂ ਸਾਨੂੰ ਭੁੱਲੜ ਜੀਵਾਂ ਨੂੰ ਉਸ ਅਕਾਲ ਪੁਰਖ ਵਾਹਿਗੁਰੂ ਦੇ ਕੋਲੋਂ ਆਪਣੇ ਗੁਨਾਹਾਂ ਨੂੰ ਬਖਸ਼ਾਉਣ ਦੇ ਲਈ ਜੋਦੜੀ ਕਰਨ ਦੀ ਜੁਗਤੀ ਦੱਸ ਰਹੇ ਨੇ। ਸੋ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਨ ਲੱਗੇ ਨੇ, ਕਹਿੰਦੇ, ਸੁਤੁ ਅਪਰਾਧ ਕਰਤ ਹੈ ਜੇਤੇ ॥ ਜਨਨੀ ਚੀਤਿ ਨ ਰਾਖਸਿ ਤੇਤੇ। ਸੁਤੁ ਅਪਰਾਧ ਕਰਤ ਹੈ ਜੇਤੇ, ਸੁਤ ਕਹਿੰਦੇ ਨੇ ਪੁੱਤਰ ਨੂੰ। ਮਹਾਰਾਜ ਕਹਿੰਦੇ ਕਿਸੇ ਮਾਂ ਦਾ ਪੁੱਤਰ ਜਿੰਨੇ ਵੀ ਗੁਨਾਹ ਕਰਦਾ, ਅਪਰਾਧ ਕਰਦਾ, ਭੁੱਲਾਂ ਕਰਦਾ, ਗਲਤੀਆਂ ਕਰਦਾ, ਉਕਾਈਆਂ ਕਰਦਾ, ਕਹਿੰਦੇ ਜਨਨੀ ਚੀਤਿ ਨ ਰਾਖਸਿ ਤੇਤੇ। ਤੇ ਉਸ ਪੁੱਤਰ ਨੂੰ ਜੰਮਣ ਵਾਲੀ ਉਹਦੀ ਜਨਨੀ ਜਿਹੜੀ ਹੈ, ਮਾਤਾ ਜਿਹੜੀ ਹੈ, ਮਹਾਰਾਜ ਕਹਿੰਦੇ ਉਹ ਸਾਰੇ ਦੇ ਸਾਰੇ ਆਪਣੇ ਪੁੱਤਰ ਦੇ ਗੁਨਾਹ ਆਪਣੇ ਚੇਤੇ ਦੇ ਵਿੱਚ ਨਹੀਂ ਰੱਖਦੀ। ਜਨਨੀ ਚੀਤਿ ਨ ਰਾਖਸਿ ਤੇਤੇ। ਕਹਿਣ ਤੋਂ ਭਾਵ ਉਹ ਸਾਰੇ ਐਬਾਂ ਵਿਕਾਰਾਂ ਦੇ ਵਿੱਚੋਂ, ਗੁਨਾਹਾਂ ਦੇ ਵਿੱਚੋਂ ਇੱਕ ਵੀ ਉਹਦਾ ਗੁਨਾਹ ਮਾਂ ਆਪਣੇ ਚੇਤੇ ਦੇ ਵਿੱਚ ਨਹੀਂ ਰੱਖਦੀ। ਸੋ ਇਸ ਕਰਕੇ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਨ ਲੱਗੇ ਨੇ। ਕਹਿੰਦੇ, ਰਾਮਈਆ ਹਉ ਬਾਰਿਕ ਤੇਰਾ ॥ ਕਾਹੇ ਨ ਖੰਡਸਿ ਅਵਗਨ ਮੇਰਾ। ਰਹਾਉ। ਰਾਮਈਆ ਹਉ ਬਾਰਿਕ ਤੇਰਾ, ਅਰਥਾਤ ਕਿ ਹੇ ਰਮੇ ਰਾਮ ਜੀ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਹੇ ਪਰਮੇਸ਼ਰ ਜੀ, ਮੈਂ ਵੀ ਤਾਂ ਤੇਰਾ ਬਾਰਿਕ ਹੀ ਹਾਂ, ਮੈਂ ਵੀ ਤਾਂ ਤੇਰਾ ਬੱਚਾ ਹੀ ਹਾਂ, ਤੇਰਾ ਨਿਆਣਾ ਹੀ ਹਾਂ, ਤੇਰਾ ਪੁੱਤਰ ਹੀ ਹਾਂ। ਕਹਿੰਦੇ, ਕਾਹੇ ਨ ਖੰਡਸਿ ਅਵਗਨ ਮੇਰਾ। ਔਰ ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੂੰ ਭਲਾ ਮੇਰਾ ਅਵਗਣ, ਮੇਰੀ ਭੁੱਲ, ਮੇਰੀ ਉਕਾਈ, ਕਾਹਦੇ ਲਈ ਨਾਸ਼ ਨਹੀਂ ਕਰੇਗਾ? ਤੂੰ ਮੇਰਾ ਗੁਨਾਹ ਕਿਵੇਂ ਨਾ ਬਖਸ਼ੇਂਗਾ ਭਲਾ? ਕਹਿਣ ਤੋਂ ਭਾਵ ਹੈ ਕਿ ਜੇ ਇੱਕ ਦੁਨਿਆਵੀ, ਇੱਕ ਸਧਾਰਨ ਮਾਂ ਆਪਣੇ ਪੁੱਤਰ ਦੇ ਸਾਰੇ ਦੇ ਸਾਰੇ ਐਬ ਭੁਲਾ ਸਕਦੀ ਹੈ, ਤਾਂ ਪਾਤਸ਼ਾਹ ਮੈਂ ਵੀ ਤਾਂ ਤੇਰਾ ਪੁੱਤਰ ਹੀ ਹਾਂ, ਤੂੰ ਭਲਾ ਮੇਰੇ ਗੁਨਾਹ ਕਿਉਂ ਨਾ ਬਖਸ਼ੇਂਗਾ? ਭਾਵ ਅਵੱਸ਼ ਬਖਸ਼ੇਂਗਾ। ਸੋ ਰਹਾਉ ਭਾਵ ਵਿਸ਼ਰਾਮ ਦੇ ਕੇ ਅੱਗੋਂ ਦੂਸਰੇ ਪਦੇ ਦੇ ਵਿੱਚ ਮਹਾਰਾਜ ਕਿਰਪਾ ਕਰਨ ਲੱਗੇ ਨੇ। ਕਹਿੰਦੇ, ਜੇ ਅਤਿ ਕਰੋਪ ਕਰੇ ਕਰ ਧਾਇਆ, ਤਾ ਭੀ ਚੀਤ ਨ ਰਾਖਸ ਮਾਇਆ। ਜੇ ਅਤਿ ਕਰੋਪ ਕਰੇ ਕਰ ਧਾਇਆ, ਅਰਥਾਤ ਕਿ ਜੇਕਰ ਕੋਈ ਭੁੱਲੜ ਪੁੱਤਰ, ਕੋਈ ਮੂਰਖ ਪੁੱਤਰ ਬਹੁਤ ਜ਼ਿਆਦਾ ਕਰੋਪ ਅਰਥਾਤ ਕ੍ਰੋਧ ਕਰਕੇ, ਗੁੱਸਾ ਕਰ ਕਰਕੇ, ਧਾਇਆ ਅਰਥਾਤ ਮਾਂ ਨੂੰ ਮਾਰਨ ਦੇ ਲਈ ਵੀ ਦੌੜੇ, ਤੇ ਮਹਾਰਾਜ ਕਹਿੰਦੇ, ਤਾ ਭੀ ਚੀਤ ਨ ਰਾਖਸ ਮਾਇਆ, ਅਰਥਾਤ ਕਿ ਤਾਂ ਵੀ ਮਾਇਆ ਅਰਥਾਤ ਜਿਹੜੀ ਮਾਤਾ ਹੈ ਨਾ, ਆਪਣੇ ਪੁੱਤਰ ਦਾ ਇਹ ਗੁਨਾਹ ਵੀ ਆਪਣੇ ਚਿੱਤ ਦੇ ਵਿੱਚ ਮਹਾਰਾਜ ਕਹਿੰਦੇ ਨਹੀਂ ਰੱਖਦੀ। ਉਹਦੀ ਬੱਜਰ ਕੁਰਹਿਤ ਵੀ ਮਾਤਾ ਜਿਹੜੀ ਹੈ ਆਪਣੇ ਪੁੱਤਰ ਦੀ ਬਖਸ਼ ਦਿੰਦੀ ਹੈ। ਸੋ ਅੱਗੋਂ ਤੀਸਰੇ ਪਦੇ ਦੇ ਵਿੱਚ ਮਹਾਰਾਜ ਫੇਰ ਕਿਰਪਾ ਕਰਨ ਲੱਗੇ ਨੇ। ਕਹਿੰਦੇ, ਚਿੰਤ ਭਵਨ ਮਨ ਭਰਿਓ ਹਮਾਰਾ, ਨਾਮ ਬਿਨਾ ਕੈਸੈ ਉਤਰਸ ਪਾਰਾ। ਚਿੰਤ ਭਵਨ ਮਨ ਭਰਿਓ ਹਮਾਰਾ, ਅਰਥਾਤ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਸਾਡਾ ਮਨ ਤਾਂ ਚਿੰਤਾ ਦੀ ਘੁੰਮਣ ਘੇਰੀ ਦੇ ਵਿੱਚ ਫਸਿਆ ਹੋਇਆ ਹੈ, ਫਿਕਰਾਂ ਦੀ ਘੁੰਮਣ ਘੇਰੀ ਦੇ ਵਿੱਚ ਪਿਆ ਹੋਇਆ, ਪਾਤਸ਼ਾਹ ਜੀ, ਨਿਕਲਦਾ ਹੀ ਨਹੀਂ ਕਦੇ ਵੀ। ਕਹਿੰਦੇ, ਨਾਮ ਬਿਨਾ ਕੈਸੇ ਉਤਰਸ ਪਾਰਾ। ਔਰ ਐਸੀ ਦੁਖਦਾਈ ਅਵਸਥਾ ਦੇ ਵਿੱਚ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਤੋਂ ਬਿਨਾਂ ਭਲਾ ਅਸੀਂ ਕਿਵੇਂ ਪਾਰ ਉਤਰ ਸਕਦੇ ਹਾਂ? ਭਾਵ ਕਿ ਕੇਵਲ ਤੇ ਕੇਵਲ ਇੱਕ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਹੀ ਸਾਨੂੰ ਇਸ ਚਿੰਤਾ ਦੀ ਘੁੰਮਣ ਘੇਰੀ ਦੇ ਵਿੱਚੋਂ ਭਾਈ ਬਾਹਰ ਕੱਢ ਸਕਦਾ ਹੈ। ਔਰ ਅੰਤਮ ਚੌਥੇ ਪਦੇ ਦੇ ਵਿੱਚ ਮਹਾਰਾਜ ਕਿਰਪਾ ਕਰਨ ਲੱਗੇ ਨੇ। ਕਹਿੰਦੇ, ਦੇਹ ਬਿਮਲ ਮਤ ਸਦਾ ਸਰੀਰਾ, ਸਹਿਜ ਸਹਿਜ ਗੁਣ ਰਵੈ ਕਬੀਰਾ। ਦੇਹ ਬਿਮਲ ਮਤ ਸਦਾ ਸਰੀਰਾ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੂੰ ਸਦਾ ਹੀ ਸਾਡੇ ਸਰੀਰ ਅਥਵਾ ਤਨ ਨੂੰ, ਭਾਵ ਕਿ ਸਾਡੇ ਮਨ ਨੂੰ ਦੇਹ ਬਿਮਲ ਮਤ, ਮੈਲ ਤੋਂ ਰਹਿਤ ਪਵਿੱਤਰ ਮਤ ਬਖਸ਼ਣੀ ਕਰ, ਸੋਹਣੀ ਅਕਲ ਬਖਸ਼ਣੀ ਕਰ ਮਹਾਰਾਜ ਜੀ, ਨਿਰਮਲ ਬੁੱਧੀ ਬਖਸ਼ਣੀ ਕਰ ਸਾਡੇ ਮਨ ਨੂੰ, ਸਾਡੇ ਤਨ ਨੂੰ। ਕਿਹੜੀ ਬੁੱਧੀ? ਕਹਿੰਦੇ, ਸਹਿਜ ਸਹਿਜ ਗੁਣ ਰਵੈ ਕਬੀਰਾ। ਅਰਥਾਤ ਕਿ ਤਾਂ ਜੋ ਮੈਂ ਸਹੀਏ ਸਹੀਏ ਸਹਿਜ ਅਵਸਥਾ ਦਾ ਧਾਰਨੀ ਹੋ ਕੇ ਤੇਰੇ ਗੁਣਾਂ ਨੂੰ ਸਿਮਰਦਾ ਹੀ ਰਹਾਂ। ਜਾਂ ਫਿਰ ਪਾਤਸ਼ਾਹ ਜੀ, ਮੈਂ ਸਹੀਏ ਸਹੀਏ ਤੇਰੇ ਗੁਣਾਂ ਨੂੰ ਚੇਤੇ ਕਰਨਾ ਕਰਦਾ ਹਾਂ, ਮੈਨੂੰ ਪਵਿੱਤਰ ਮਤ ਬਖਸ਼ਣੀ ਕਰੋ। ਸੋ ਮਹਾਰਾਜ ਕਹਿੰਦੇ, ਦੇਹ ਬਿਮਲ ਮਤ ਸਦਾ ਸਰੀਰਾ, ਸਹਿਜ ਸਹਿਜ ਗੁਣ ਰਵੈ ਕਬੀਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।